ਸਿੱਖਿਆਰਥੀ ਬਣਾਓ ਆਪਣੇ ਬੱਚਿਆਂ ਨੂੰ। ਸਕੂਲਾਂ ਦੀ ਪੜ੍ਹਾਈ ਦੇਣੀ ਦੇਣੀ ਆ, ਨਿਆਣਿਆਂ ਨੂੰ ਗੁਰਦੁਆਰੇ ਭੇਜੋ, gurbani ਦੀ ਸੰਥਿਆ ਲੈ ਸਕਣ। ਸਾਰੇ ਢਾਡੀ ਨਹੀਂ ਬਣ ਜਾਣੇ, ਇਹ ਬੜਾ ਔਖਾ ਕੰਮ ਜੇ। ਸਾਰੇ ਰਾਗੀ ਨਹੀਂ ਬਣ ਜਾਣੇ, ਸਾਰੇ ਕਵੀਸ਼ਰ ਨਹੀਂ ਬਣ ਜਾਣੇ। ਬਹੁਤੇ ਨਿਆਣੇ ਮਾਈਆਂ ਗੁਰਦੁਆਰੇ ਇਸੇ ਕਰਕੇ ਨਹੀਂ ਭੇਜਦੇ, ਇਹਨੂੰ ਹੁਣੇ ਬਾਬਾ ਜਿਹਾ ਬਣਾ ਦਿਆਂ ਮੈਂ, ਸਲਮਾਨ ਖਾਨ ਬਣਾ ਦੇ ਫਿਰ ਇਹਨੂੰ। ਵੀ ਜੇ ਬਾਬਾ ਨਹੀਂ ਬਣਾਵੇ ਸਲਮਾਨ ਖਾਨ ਬਣਾ ਦੇ, ਹੋਰ ਕਿਹੜੀ ਗੱਲ ਆ, ਫਿਰ ਰੌਲਾ ਕਿਹੜੀ ਗੱਲ ਦਾ? ਅਸੀਂ ਨਹੀਂ ਗੁਰਦੁਆਰੇ ਭੇਜਣਾ, ਹੁਣੇ ਹੀ ਫਾਹ ਪਾ ਦਈਏ ਜਿੱਥੇ ਖਾਣ ਪੀਣ ਦੀ। ਬਹੁਤੀਆਂ ਮਾਈਆਂ ਐਸੇ ਕਰਕੇ ਅੜ ਗਈਆਂ, ਹੁਣ ਖਾਣ ਪੀਣ ਦੀ ਉਮਰ ਆ, ਇਹਨੂੰ ਹੁਣੇ ਮੈਂ ਫਾਹ ਪਾ ਦਿਆਂ। ਸਾਡੇ ਲਈ ਉੱਤੋਂ ਦੀ ਸ੍ਰੀ ਸਾਹਿਬ ਫਾਹ ਬਣ ਗਿਆ, ਫਾਹ। ਇਹ ਸਾਡੇ ਬਹੁਤੇ ਘਰਾਂ ਦੀ ਗੱਲ ਆ। ਤੁਸੀਂ ਜਿਸ ਬੱਚੇ ਦਾ ਮਾਈਂਡ ਬਾਰਾਂ ਤੋਂ ਚੌਦਾਂ ਸਾਲ 'ਚ ਤਿਆਰ ਕਰ ਲਿਆ, ਜੇ ਬਾਰਾਂ ਤੋਂ ਚੌਦਾਂ ਸਾਲ 'ਚ ਉਸ ਬੱਚੇ ਨੂੰ ਗੋਦ 'ਚ ਬਿਠਾ ਕੇ ਇਤਿਹਾਸ ਦੱਸ ਦਿੱਤਾ, ਮੈਂ ਗਰੰਟੀ ਨਾਲ ਦੇਣ ਨਾਲ ਤਿਆਰ ਆ, ਉਹਦਾ ਪੁੱਤ ਕਦੀ ਚਿੱਟਾ ਪੀ ਕੇ ਨਹੀਂ ਆਊਗਾ ਘਰ ਨੂੰ। ਹੱਲਾਸ਼ੇਰੀ ਮਾਰਦੀ ਆ ਸਾਡੀ। ਇਸ ਕਰਕੇ ਸੁਧਰੋ, ਐਡੇ ਵੱਡੇ ਸਮਾਗਮ ਕਰਾਏ ਜਾਏ ਜੇ। ਆਓ ਤੁਰੀਏ ਗੁਰੂ ਕਲਗੀਧਰ ਪਾਤਸ਼ਾਹ ਦੇ ਪਵਿੱਤਰ ਇਤਿਹਾਸ ਦੇ ਨਾਲ ਵੀ। ਮੈਂ ਚਮਕੌਰ ਦੀ ਗੜ੍ਹੀ ਦੀ ਗੱਲ ਕਰ ਰਿਹਾ ਸਾਂ ਨਾ। ਗੁਰੂ ਕਲਗੀਧਰ ਪਾਤਸ਼ਾਹ ਕਹਿੰਦੇ, ਦਇਆ ਸਿਆਂ, ਜੇ ਕਿਸੇ ਨੇ ਸਿੱਖੀ ਦਾ ਲੈਵਲ ਚੈੱਕ ਕਰਨਾ ਹੋਵੇ ਤੇ ਚਮਕੌਰ ਦੀ ਗੜ੍ਹੀ ਚ ਆ ਜੇ। ਸਿੱਖੀ ਦਾ ਲੈਵਲ ਕੀ ਆ ਜੇ ਵੇਖਣਾ ਜੇ ਤੇ ਚਮਕੌਰ ਦੀ ਗੜ੍ਹੀ 'ਚ ਜਾ ਕੇ ਵੇਖ ਆਇਓ। ਅਸੀਂ ਦੁਨੀਆ ਨੂੰ ਕਹੀ ਜਾਂਦੇ ਆ ਵੀ ਚਾਲੀ ਗੁਰੂ ਕੇ ਲਾਲ ਦਸ ਲੱਖ ਨਾਲ ਲੜੇ, ਇਦਾਂ ਹੀ ਕਹਿੰਦੇ ਆ ਨਾ, ਸੁਣਾ ਰਹੇ ਆ ਨਾ ਸਟੇਜਾਂ ਤੋਂ, ਰਾਗੀ ਢਾਡੀ ਸੁਣਾ ਰਹੇ, ਤੁਸੀਂ ਸੁਣ ਰਹੇ ਜੇ। ਉਹਨਾਂ ਚਾਲੀਆਂ ਦੀ ਕੰਡੀਸ਼ਨ ਵੇਖੀ ਕਦੀ? ਉਹ ਜਿਹੜੇ ਉੱਥੇ ਲੜੇ ਆ, ਉਹਨਾਂ ਚਾਲੀਆਂ ਨੇ ਇੱਕ ਇੱਕ ਸਾਲ ਹੋ ਗਿਆ ਵਾ, ਨਾ ਨਿਆਣਿਆਂ ਦਾ ਮੂੰਹ ਵੇਖਿਆ ਵਾ, ਨਾ ਮਾਂ ਪਿਓ ਦਾ ਮੂੰਹ ਵੇਖਿਆ ਵਾ, ਨਾ ਰੋਟੀ ਖਾ ਕੇ ਵੇਖੀ ਚੰਗੀ ਤਰ੍ਹਾਂ, ਨਾ ਸੌਂ ਕੇ ਵੇਖਿਆ, ਨਾ ਬਹਿ ਕੇ ਵੇਖਿਆ। ਚਮਕੌਰ ਦੀ ਗੜ੍ਹੀ ਚ ਆਏ, ਹਾੜ ਤੇ ਸਿਆਲ ਪਿੰਡੇ ਤੇ ਝੱਲਿਆ। ਪਰ ਫਰਕ ਪਤਾ ਕੀ ਆ? ਉਹਨਾਂ ਇੱਕ ਵਾਰੀ ਵੀ ਗੁਰੂ ਗੋਬਿੰਦ ਸਿੰਘ ਨੂੰ ਉਲਾਮਾ ਮਾਰ ਕੇ ਨਹੀਂ ਆਖਿਆ ਜਿੱਦਣ ਦੇ ਤੇਰੇ ਕੋਲ ਆਏ ਆ ਭੁੱਖੇ ਹੀ ਮਰ ਚੱਲੇ ਆ। ਤੇ ਜੇ ਮੇਰੇ ਵਰਗੇ ਹੁੰਦੇ ਨਾ ਚਮਕੌਰ ਦੀ ਗੜ੍ਹੀ 'ਚ ਪੰਜ ਸੱਤ, ਜੇ ਮੈਂ ਹੀ ਹੁੰਦਾ ਮੰਨ ਲਓ, ਕਿਉਂਕਿ ਮੇਰਾ ਲੈਵਲ ਬਹੁਤ ਛੋਟਾ ਹੈ, ਜੇ ਸਾਡੇ ਵਰਗੇ ਉੱਥੇ ਹੁੰਦੇ ਤਾਂ ਮਹਾਰਾਜ ਨੂੰ ਆਖਣਾ ਪਹਿਲਾਂ ਐਫ ਡੀ ਕਿੰਨੇ ਲੱਖ ਦੀ ਕਰਾਏਗਾ, ਲੜਨਾ ਫੇਰ ਹੀ ਅਸੀਂ ਮਹਾਰਾਜ। ਸਾਡੀ ਦੁਕਾਨ ਦਾ ਸ਼ਟਰ ਪੈਣ ਵਾਲਾ ਹੀ, ਅਸੀਂ ਫੇਰ ਲੜਨਾ ਹੀ, ਲੈਂਟਰ ਪੈਣ ਵਾਲਾ ਹੀ, ਨਿਆਣਿਆਂ ਦੀਆਂ ਫੀਸਾਂ ਤਰਨ, ਵੀ ਜੰਮੇ ਤੂੰ ਆ ਤੇ ਫੀਸਾਂ ਕੋਈ ਤਾਰੇ ਤੇਰੇ ਨਿਆਣਿਆਂ ਦੀਆਂ। ਸਾਡੇ ਭਾਪੇ ਦੀ ਨਾ ਹਸਪਤਾਲ ਦਵਾਈ ਲਿਆਉਣ ਵਾਲੀ ਆ ਤੇ ਸਾਡੀ ਦਵਾਈ ਨਹੀਂ ਲਿਆਂਦੀ ਜਾਣ ਡਈ, ਤੇ ਫਲਾਣਾ ਬੰਦਾ ਕਹਿੰਦਾ ਦਵਾਈ ਲਿਆਉਣੇ ਤੇ ਧਰਮ ਛੱਡ ਦਿਓ, ਪਿਓ ਤੇਰਾ ਤੈਨੂੰ ਪਾਲਦਿਆਂ ਮਰ ਗਿਆ ਤੇ ਪਾਪਾ ਹੋ ਗਿਆ ਬਿਮਾਰ ਤੇ ਦਵਾਈ ਤੇਰੇ ਪਿਓ ਦੀ ਕੋਈ ਹੋਰ ਲਿਆ ਕੇ ਦੇਵੇ। ਇਹ ਕਿਹੜੇ ਖਾਤੇ 'ਚ ਲਿਖਿਆ ਭਲਾ, ਕਿਹੜੇ ਖਾਤੇ 'ਚ ਲਿਖਿਆ? ਆਓ ਤੱਕੋ ਗੁਰੂ ਕਲਗੀਧਰ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਗੋਬਿੰਦ ਰਾਏ ਮਹਾਰਾਜ ਬੈਠੇ ਨੇ ਅਨੰਦਪੁਰ ਦੀ ਧਰਤੀ ਤੇ। ਐਦਾਂ ਮਹਾਰਾਜ ਦਾ ਦਰਬਾਰ ਲੱਗਾ ਸੀ। ਸੱਚੇ ਪਾਤਸ਼ਾਹ ਦੇ ਦਰਬਾਰ ਅੰਦਰ ਇੱਕ ਪੰਡਤ ਬੈਠਾ ਵਾ।
ਤੇੜ ਧੋਤੀ, ਗਲ 'ਚ ਜਨੇਊ, ਸਿਰ ਤੇ ਬੋਦੀ, ਤੇ ਹੱਥ ਜੋੜ ਕੇ ਕਹਿੰਦਾ, ਸੱਚੇ ਪਾਤਸ਼ਾਹ ਇੱਕ ਬੇਨਤੀ ਕਰਨੀ ਮੈਂ ਤੁਹਾਡੇ ਚਰਨਾਂ 'ਚ। ਮਹਾਰਾਜ ਕਹਿੰਦੇ ਦੱਸ ਕੀ ਆ? ਉਹ ਕਹਿੰਦਾ ਮਹਾਰਾਜ ਤੁਸੀਂ ਭੰਗਾਣੀ ਦਾ ਯੁੱਧ ਲੜਿਆ ਥੋੜੇ ਚਿਰ ਪਹਿਲਾਂ ਰਾਜੇ ਭੀਮ ਚੰਦ ਦੇ ਨਾਲ। ਹੁਣ ਇੱਥੋਂ ਇੱਕ ਚੀਜ਼ ਸਮਝੋ, ਗੁਰੂ ਨਿਰਭਉ ਤੇ ਨਿਰਵੈਰ ਕਿੱਦਾਂ ਵਾ। ਪੰਡਤ ਕਹਿੰਦਾ ਮਹਾਰਾਜ ਥੋੜੇ ਮਹੀਨੇ ਹੋਏ ਆ ਤੁਸੀਂ ਰਾਜੇ ਭੀਮ ਚੰਦ ਦੇ ਨਾਲ ਇੱਕ ਯੁੱਧ ਲੜਿਆ ਵਾ, ਤੇ ਰਾਜੇ ਭੀਮ ਚੰਦ ਦੇ ਉਸ ਯੁੱਧ ਵਿੱਚ ਤੁਹਾਡੇ ਪੰਜ ਭੂਆ ਦੇ ਪੁੱਤ ਸ਼ਹੀਦ ਹੋਏ ਆ, ਭੰਗਾਣੀ ਦਾ ਯੁੱਧ ਹੋਇਆ ਵਾ। ਮਹਾਰਾਜ ਕਹਿੰਦੇ ਹਾਂ ਹੋਇਆ, ਪੰਡਤ ਭੀਮ ਚੰਦ ਨਾਲ ਰਾਜੇ ਭੀਮ ਚੰਦ ਨਾਲ ਮੇਰੀ ਲੜਾਈ ਹੋਈ ਤੇ ਲੜਾਈ ਦਾ ਮੁੱਢ ਤੂੰ ਬੰਨ ਕੇ ਗਿਆ ਹਾਂ, ਪਤਾ ਤੈਨੂੰ? ਪੰਡਤ ਕਹਿੰਦਾ ਜੀ ਮਹਾਰਾਜ। ਮਹਾਰਾਜ ਕਹਿੰਦੇ ਹੁਣ ਕੀ ਕੰਮ ਪੈ ਗਿਆ ਤੈਨੂੰ ਦੱਸ। ਕਹਿੰਦਾ ਮਹਾਰਾਜ ਰਾਜਾ ਭੀਮ ਚੰਦ ਫਸ ਗਿਆ ਜੇ, ਦਿੱਲੀ ਗੌਰਮੈਂਟ ਤੋਂ ਬੰਦੇ ਆਏ ਉਹਦੇ ਕੋਲੋਂ ਟੈਕਸ ਲੈਣ ਵਾਸਤੇ, ਤੇ ਸਾਰੇ ਹਿੰਦੂ ਰਾਜਿਆਂ ਨੇ ਮਰਿਆ ਸੱਪ ਉਹਦੇ ਗਲ ਪਾ ਦਿੱਤਾ ਵਾ, ਜੇ ਭੀਮ ਚੰਦ ਦਿੰਦਾ ਤੇ ਲੈ ਲਓ ਟੈਕਸ, ਅਸੀਂ ਫੇਰ ਦੇਣਾ ਵਾ। ਮਹਾਰਾਜ ਭੀਮ ਚੰਦ ਗਿਆ ਜੇ ਕੱਲਾ ਫਸ, ਸਾਰਾ ਦਿਨ ਭੀਮ ਚੰਦ ਦੀ ਲੜਾਈ ਹੋਈ ਆ, ਭੀਮ ਚੰਦ ਹਾਰ ਗਿਆ ਜੇ, ਤੇ ਭੀਮ ਚੰਦ ਨੇ ਮੈਨੂੰ ਤੁਹਾਡੇ ਕੋਲ ਘੱਲਿਆ ਵਾ ਵੀ ਮਦਦ ਮੰਗ ਕੇ ਆ। ਹੁਣ ਇੱਥੋਂ ਇੱਕ ਚੀਜ਼ ਦਾ ਹੰਗਾਰਾ ਤੁਸੀਂ ਮੈਨੂੰ ਦੇ ਦਿਓ ਵੀ ਕੁਝ ਮਹੀਨੇ ਪਹਿਲਾਂ ਜਿਹੜੇ ਬੰਦੇ ਨਾਲ ਤੁਹਾਡੀ ਹੋਈ ਹੋਵੇ ਲੜਾਈ, ਉਧਰ ਉਧਰ ਦੇ ਬੰਦੇ ਮਰੇ ਹੋਣ, ਤੇ ਥੋੜੇ ਮਹੀਨਿਆਂ ਬਾਅਦ ਉਹ ਬੰਦਾ ਜਾਵੇ ਫਸ ਤੇ ਰਾਤ ਬਾਰਾਂ ਵਜੇ ਆ ਕੇ ਤੁਹਾਡਾ ਖੜਕਾਵੇ ਬੂਹਾ ਵੀ ਫਲਾਣਾ ਸਿਆਂ ਬੂਹਾ ਖੋਲ, ਮੇਰੇ ਮਗਰ ਬੰਦੇ ਪਏ ਆ। ਅਸੀਂ ਕੀ ਕਰਾਂਗੇ? ਬੂਹਾ ਖੋਲ ਕੇ ਦੁਸ਼ਮਣੀ ਭੁਲਾ ਕੇ ਉਹਨੂੰ ਅੰਦਰ ਲੰਘਾਵਾਂਗੇ ਜਾਂ ਧੱਕਾ ਮਾਰ ਕੇ ਵਾਪਸ ਕੱਢ ਦਿਆਂਗੇ ਵੀ ਜਾ ਬੰਦੇ ਦਾ ਪੁੱਤ ਬਣ, ਹੁਣ ਤੈਨੂੰ ਵੇਖਾਂਗੇ ਕੀ ਬਣਦਾ ਤੇਰੇ ਨਾਲ। ਸਾਡੇ ਚੋਂ ਨੜਿਨਵੇਂ ਪਰਸੈਂਟ ਉਹ ਬੰਦੇ ਨੂੰ ਧੱਕਾ ਮਾਰ ਕੇ ਬਾਹਰ ਕੱਢਣਗੇ ਵੀ ਚੱਲ ਪਿਛਾਂਹ ਹੋ। ਹੁਣ ਗੁਰੂ ਗੋਬਿੰਦ ਰਾਏ ਮਹਾਰਾਜ ਕੀ ਕਰਨ ਲੱਗੇ ਆ? ਜਿਸ ਭੰਗਾਣੀ ਦੇ ਯੁੱਧ ਅੰਦਰ ਰਾਜੇ ਭੀਮ ਚੰਦ ਨੇ ਮਹਾਰਾਜ ਦੇ ਨਾਲ ਨਜਾਇਜ਼ ਕਲੇ ਛੇੜੀ, ਅੱਜ ਉਹ ਭੀਮ ਚੰਦ ਫਸ ਗਿਆ। ਭੀਮ ਚੰਦ ਨੂੰ ਪਿੰਡ ਨਦੌਣ ਵਿੱਚ ਪਿਆ ਵੱਡਾ ਘੇਰਾ। ਉਹਨੇ ਅੱਧੀ ਰਾਤ ਇੱਕ ਪੰਡਤ ਘੱਲਿਆ ਸ਼੍ਰੀ ਅਨੰਦਪੁਰ ਸਾਹਿਬ, ਕਹਿੰਦਾ ਜੇ ਮੇਰੀ ਕੋਈ ਬਾਂਹ ਫੜ ਸਕਦਾ ਤੇ ਗੁਰੂ ਗੋਬਿੰਦ ਰਾਏ ਫੜ ਸਕਦਾ ਵਾ, ਨਹੀਂ ਤੇ ਮੇਰੀ ਬਾਂਹ ਫੜਨੀ ਨਹੀਂ, ਮੈਂ ਮਰਿਆ ਸਮਝੋ। ਪੰਡਤ ਉੱਠ ਕੇ ਹੱਥ ਜੋੜ ਕੇ ਕਹਿੰਦਾ ਮਹਾਰਾਜ ਆ ਮੇਰੇ ਜੁੜੇ ਜੇ ਹੱਥ, ਸੱਚੇ ਪਾਤਸ਼ਾਹ ਸਾਡੀ ਮਦਦ ਕਰ ਦਿਓ, ਸਾਡੀ ਬਾਂਹ ਫੜ ਲਓ, ਤੇ ਜੇ ਤੁਸੀਂ ਲੱਤ ਲਾ ਦਿੱਤੀ ਰਾਜਾ ਭੀਮ ਚੰਦ ਨਹੀਂ ਹਾਰੂਗਾ, ਤੇ ਜੇ ਤੁਸੀਂ ਨਾ ਆਏ ਤੇ ਰਾਜੇ ਭੀਮ ਚੰਦ ਦੀ ਸਵੇਰੇ ਮੌਤ ਪੱਕੀ ਆ। ਮਹਾਰਾਜ ਮੈਨੂੰ ਪਤਾ ਭੀਮ ਚੰਦ ਨੇ ਕੱਲ ਤੁਹਾਡੇ ਨਾਲ ਲੜਾਈ ਕੀਤੀ, ਪਰ ਉਹਦੀ ਗੱਲ ਭੁਲਾ ਕੇ ਨਾ ਇੱਕ ਵਾਰੀ ਸਾਡੀ ਮਦਦ ਕਰ ਦਿਓ। ਸਿਆਣੇ ਬੈਠੇ ਹੋ, ਬੰਦੇ ਨੇ ਕੰਮ ਲੈਣਾ ਹੋਵੇ ਤੇ ਬੰਦੇ ਦਾ ਮੂੰਹ ਵੇਖੋ ਤੇ ਬੰਦੇ ਦੇ ਚੋਚਲੇ ਵੇਖੋ।
ਕੰਮ ਨਿਕਲ ਜਾਵੇ ਤੇ ਬੰਦੇ ਦਾ ਫਿਰ ਮੂੰਹ ਦੂਜੇ ਬੰਨਿਓ ਵੇਖੋ ਤੇ ਬੰਦੇ ਦੀਆਂ ਗੱਲਾਂ ਵੇਖੋ, ਫਿਰ ਤੂੰ ਕੌਣ ਤੇ ਮੈਂ ਕੌਣ। ਕਈ ਬੰਦੇ ਬਹੁਤ ਸਿਪਲੇ ਹੁੰਦੇ ਆ ਤੇ ਸਿਪਲੇ ਹੋ ਕੇ ਕੰਮ ਲੈ ਜਾਂਦੇ ਆ। ਉਹ ਬੰਦੇ ਦੀ ਕਮਜ਼ੋਰੀ ਜਾਣਦੇ ਹੁੰਦੇ ਵੀ ਇਹਨੂੰ ਇੱਕ ਵਾਰੀ ਹੱਥ ਜੋੜ ਕੇ ਸੌਰੀ ਕਹਿ ਤਾ ਨਾ, ਇਹਨੇ ਤੇ ਡੰਡਾ ਫੌੜੀ ਚੁੱਕ ਕੇ ਨਾਲ ਤੋਰੀ ਲੈਣਾ ਵਾ। ਸਾਰੀ ਉਮਰ ਕਈ ਇਸੇ ਤਰ੍ਹਾਂ ਹੀ ਕੱਢ ਦਿੰਦੇ ਆ। ਉਹਦੇ ਨਾਲ ਵੀ ਛਿੱਤਰੋ ਛਿੱਤਰੀ ਹੋ ਗਏ ਤੇ ਦੂਜੇ ਕੁ ਦਿਨ ਉਹਦੇ ਘਰ ਬੈਠੇ ਚਾਹ ਪੀਣ ਦੇ ਹੁੰਦੇ। ਕਈਆਂ ਲੋਕਾਂ ਦੀ ਇੱਥੋਂ ਤੱਕ ਅਣਖ ਗਈ ਹੁੰਦੀ ਆ। ਬੇਸ਼ਰਮਾਂ ਦਾ ਨੀਵੀਂ ਪਾ ਕੇ ਸਰ ਜਾਂਦਾ ਦੁਨੀਆ ਦੇ ਉੱਤੇ। ਮਰਦ ਕਦੀ ਧੌਣ ਨੀਵੀਂ ਨਹੀਂ ਕਰਿਆ ਕਰਦੇ। ਪੰਡਤ ਕਹਿੰਦਾ ਮਹਾਰਾਜ ਆ ਜੁੜੇ ਜੇ ਹੱਥ, ਸਾਡੀ ਜਾਨ ਲੱਗੀ ਜੇ ਦਾਅ ਦੇ ਉੱਤੇ, ਜੇ ਤੁਸੀਂ ਨਾਲ ਤੁਰੋ ਤੇ ਫਿਰ ਜਿੱਤ ਪੱਕੀ ਆ। ਮਹਾਰਾਜ ਕਹਿੰਦੇ ਪੰਡਤਾ ਬਹਿ ਜਾ, ਆ ਸਾਰਿਆਂ ਨੂੰ ਪੁੱਛ ਲੈਨੇ ਆ ਵੀ ਤੁਹਾਡੀ ਮਦਦ ਕਰਨੀ ਆ ਕਿ ਨਹੀਂ ਕਰਨੀ, ਕਿਉਂਕਿ ਤੁਹਾਡੇ ਤੇ ਯਕੀਨ ਸਾਨੂੰ ਹੈ ਨਹੀਂ, ਤੁਸੀਂ ਕਿਸੇ ਭਾਂਡੇ ਦੇ ਢੱਕਣ ਨਹੀਂ ਜੇ ਹੈਗੇ। ਕੱਲ੍ਹ ਸਾਡੇ ਨਾਲ ਲੜਾਈ ਕੀਤੀ, ਅੱਜ ਮਦਦ ਮੰਗਣ ਆਏ ਜੇ, ਤੁਹਾਡਾ ਕੀ ਭਰੋਸਾ ਪਰਸੋਂ ਟਪੂਸੀ ਮਾਰ ਕੇ ਫੇਰ ਉਧਰ ਚਲੇ ਜਾਓ। ਤੇ ਕਈ ਲੋਕੀ ਨਾ ਪੱਲਾ ਹੀ ਭਾਰਾ ਵਹਿੰਦੇ ਆ, ਤੇ ਜਿਹੜੇ ਬੰਦੇ ਪੱਲਾ ਹੀ ਭਾਰਾ ਵਹਿੰਦੇ ਉਹਨਾਂ ਦੀ ਪਿੰਡ 'ਚ ਟੌਰ ਵੀ ਸਭ ਤੋਂ ਜ਼ਿਆਦਾ ਹੁੰਦੀ ਹੈ। ਜੇ ਝਾੜੂ ਵਾਲੇ ਆਏ ਉਧਰ ਨੂੰ ਚਾਹ ਪੀਣ ਤੁਰ ਪਏ, ਜੇ ਉਹ ਆਏ ਕਾਂਗਰਸੀ ਉਧਰ ਨੂੰ ਜਾ ਕੇ, ਉਹਨਾਂ ਨੇ ਚੱਕਵੇਂ ਚੁੱਲ੍ਹੇ ਵਾਲਾ ਹੀ ਕੰਮ ਰੱਖਣਾ, ਉਹ ਤੁਹਾਨੂੰ ਸਾਰੇ ਘਰਾਂ 'ਚ ਹੀ ਦਿਖਣਗੇ। ਤੇ ਬਾਕੀ ਜਿਹੜੇ ਅਣਖ ਤੇ ਗੈਰਤ ਵਾਲੇ ਆ ਉਹ ਬਸ ਬਾਹਾਂ ਟੰਗਾਂ 'ਚ ਫੂੰ ਫੜੈਕ 'ਚ ਹੀ ਨੁਕਸਾਨ ਕਰਾ ਕੇ ਬਈ ਨਾ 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 ਇੱਥੇ ਹੀ ਝੰਡਾ ਗੱਡਿਆ ਈ, ਆਪਾਂ ਤੇ ਨਹੀਂ ਹਿੱਲਦੇ। ਉਹ ਇੰਨੇ 'ਚ ਖਾਲੀ ਹੋ ਕੇ ਬੈਠੇ ਆ ਤੇ ਦੂਜੇ ਨਜ਼ਾਰੇ ਲੈਣ ਡਏ, ਕਦੇ ਉਹਦੀ ਗੱਡੀ 'ਚ ਕਦੇ ਉਹਦੀ ਗੱਡੀ 'ਚ। ਇਹ ਪਿੰਡੋਂ ਪਿੰਡੀ ਮਹਿਕਮਾ ਤੁਹਾਨੂੰ ਮਿਲ ਜੂ ਹਰ ਥਾਂ ਦੇ ਉੱਤੇ। ਮਹਾਰਾਜ ਕਹਿੰਦੇ ਤੁਸੀਂ ਜੇ ਚੱਕਵੇਂ ਚੁੱਲ੍ਹੇ, ਕੱਲ੍ਹ ਤੁਹਾਨੂੰ ਲੋੜ ਨਹੀਂ ਸੀ ਲੜਾਈ ਕੀਤੀ, ਅੱਜ ਤੁਹਾਨੂੰ ਲੋੜ ਆ ਮਦਦ ਮੰਗੀ ਆ, ਕੱਲ੍ਹ ਤੁਹਾਨੂੰ ਲੋੜ ਨਾ ਰਹੀ ਤੇ ਤੁਸੀਂ ਦੂਜੇ ਬੰਨੇ ਜਾ ਖਲੋਣਾ। ਮੈਂ ਸਿੱਖਾਂ ਨੂੰ ਪੁੱਛ ਲਵਾਂ ਵੀ ਤੁਹਾਡੀ ਮਦਦ ਕਰਨੀ ਆ ਕਿ ਨਹੀਂ ਕਰਨੀ। ਮਹਾਰਾਜ ਨੇ ਇੱਕ ਨੰਬਰ ਵਾਲੇ ਨੂੰ ਪੁੱਛਿਆ, ਦੋ ਵਾਲੇ ਨੂੰ ਪੁੱਛਿਆ, ਵਿੱਚੋਂ ਕਈ ਕਹਿੰਦੇ ਮਹਾਰਾਜ ਛੱਡੋ ਖਹਿੜਾ, ਕੀ ਇਹਨਾਂ ਦੀ ਮਦਦ ਕਰਨੀ, ਇਹਨਾਂ ਦੇ ਮਗਰ ਤੁਰ ਕੇ ਕੋਈ ਫਾਇਦਾ? ਤੇ ਕਈ ਵਿੱਚੋਂ ਕਹਿਣ ਮਹਾਰਾਜ ਕਰ ਦੇਣੀ ਚਾਹੀਦੀ ਆ ਮਦਦ, ਸਾਨੂੰ ਇਹਨਾਂ ਦੀ ਬਾਂਹ ਫੜ ਲੈਣੀ ਚਾਹੀਦੀ। ਮਹਾਰਾਜ ਐਦਾਂ ਪੁੱਛਦਿਆਂ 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 ਇੱਥੇ ਆ ਗਏ। ਇੱਥੇ ਇੱਕ ਗੁਰੂ ਕਾ ਸਿੱਖ ਬੈਠਾ, ਇਹਦਾ ਨਾਮ ਆ ਭਾਈ ਮਣੀ ਰਾਮ, ਜਿਹੜਾ ਅੰਮ੍ਰਿਤ ਛਕ ਕੇ ਮੁੜ ਕੇ ਭਾਈ ਮਣੀ ਸਿੰਘ ਬਣੂਗਾ ਤੇ ਇਹਦਾ ਬੰਦ ਬੰਦ ਕੱਟਿਆ ਜਾਊਗਾ। ਮਹਾਰਾਜ ਨੇ ਆਖਿਆ ਮਣੀ ਰਾਮ ਤੂੰ ਦੱਸ, ਤੇਰੀ ਉਮਰ ਵੱਡੀ ਆ, ਤੂੰ ਸਿਆਣਾ ਵਾਂ, ਸੂਝਵਾਨ ਆ, ਤੂੰ ਦੱਸ ਵੀ ਇਹਨਾਂ ਦੀ ਮਦਦ ਕਰਨੀ ਆ ਕਿ ਨਹੀਂ ਕਰਨੀ। ਤੇ ਭਾਈ ਮਣੀ ਰਾਮ ਉੱਠ ਕੇ ਪਤਾ ਕੀ ਕਹਿੰਦਾ? ਕਹਿੰਦਾ ਸੱਚੇ ਪਾਤਸ਼ਾਹ ਅਸੀਂ ਕੌਣ ਹੁੰਨੇ ਆ ਤੈਨੂੰ ਮੱਤਾਂ ਦੇਣ ਵਾਲੇ? ਆਹ ਵਾ ਸਿੱਖ ਦਾ ਕਰੈਕਟਰ। ਮਹਾਰਾਜ ਅਸੀਂ ਕੌਣ ਹੁੰਨੇ ਆ ਤੈਨੂੰ ਮੱਤਾਂ ਦੇਣ ਵਾਲੇ? ਤੇ ਜੇ ਅਸੀਂ ਹੁਣ ਆਪਣੇ ਵੱਲ ਝਾਤੀ ਮਾਰੀਏ ਤੇ ਸਾਡੀ ਸਾਰੀ ਉਮਰ ਗੁਰੂ ਨੂੰ ਮੱਤਾਂ ਦਿੰਦਿਆਂ ਲੰਘ ਚੱਲੀ ਆ। ਅਸੀਂ ਮੱਤਾਂ ਲੈਣੀਆਂ ਕੀ ਸੀ ਗੁਰੂ ਕੋਲੋਂ, ਅਸੀਂ ਮੱਤਾਂ ਦੇਣ ਡਏ ਆ। ਉਦਾਹਰਨ ਦੇ ਦਾਂ, ਤੁਸੀਂ ਸਹਿਮਤ ਹੋ ਜਾਣਾ। ਸ਼ਬਦ ਉਹ ਸੁਣੀਦਾ ਰਾਗੀਆਂ ਕੋਲੋਂ ਜਿਹੜਾ ਮੇਰੇ ਫਿੱਟ ਬਹਿੰਦਾ ਹੋਵੇ, ਦੂਜਾ ਸ਼ਬਦ ਹੀ ਨਹੀਂ ਸੁਣਦੇ ਲੋਕੀ। ਨਾ ਨਾ ਨਾ, ਜਿਹੜਾ ਮੈਨੂੰ ਫਿੱਟ ਬਹਿੰਦਾ ਉਹ ਸੁਣਾ।
ਸਾਖੀ ਉਹ ਸੁਣਾਈ ਜਿਹੜੀ ਮੈਨੂੰ ਫਿੱਟ ਬਹਿੰਦੀ ਆ, ਦੂਜੀ ਨਾ ਸੁਣਾਈ, ਹੋਰ ਦੀ ਹੋਰ ਛੱਡੋ। ਅਖੰਡ ਪਾਠੀ ਦੇ ਭਾ ਦੀ ਬਣੀ ਹੁੰਦੀ ਆ, ਕਿਸੇ ਦੇ ਘਰ ਖੁਸ਼ੀ ਦਾ ਪ੍ਰੋਗਰਾਮ ਹੋਵੇ, ਹੁਣ ਹੁਕਮਨਾਮਾ ਤੇ ਹੁਕਮਨਾਮਾ ਹੀ ਆ ਨਾ, ਜਿਹਨੂੰ ਆਪਾਂ ਕਹਿ ਹੀ ਹੁਕਮਨਾਮਾ ਦਿੱਤਾ, ਫਿਰ ਮਰਜ਼ੀ ਨਾਲ ਕੀ ਲੈਣਾ। ਤੇ ਮਜਬੂਰੀ ਬਣ ਜਾਂਦੀ ਗ੍ਰੰਥੀ ਸਿੰਘ ਦੀ, ਉਹਨੂੰ ਕਹਿਣਾ ਪੈਣਾ ਵਿੱਚ ਕਰਤਾ ਪੁਰਖ ਖਲੋਵਾ, ਫੇਰ ਬੜਾ ਸਿਰ ਟੱਬਰ ਮਾਰਦਾ। ਤੇ ਜੇ ਗ੍ਰੰਥੀ ਨੇ ਕਹਿ ਦਿੱਤਾ ਹੁਕਮਨਾਮੇ 'ਚ ਪ੍ਰੀਤਮ ਜਾਣ ਲਿਹੋ ਮਨ ਮਾਹੀ, ਆਪਣੇ ਸੁੱਖ ਸਿਉ ਹੀ ਜਗ ਫਾਂਦਿਓ ਕੋ ਕਾਹੂ ਕੋ ਨਾਹੀ, ਤੇ ਸਾਰੇ ਟੱਬਰ ਆਖਣਾ ਨੇ ਤੇ ਹੁਕਮਨਾਮਾ ਮਰਗਲਾ ਲੈਤਾ ਹੋਈ ਤੇ ਮੁੰਡੇ ਦਾ ਵਿਆਹ ਰੱਖ ਕੇ ਬੈਠੇ, ਅਸੀਂ ਤੇ ਹੁਕਮਨਾਮਾ ਵੀ ਆਪਣੀ ਮਰਜ਼ੀ ਦਾ ਭਾਲਦੇ ਗੁਰਦੁਆਰੇ ਦੇ ਵਿੱਚ। ਗ੍ਰੰਥੀ ਦੇ ਕੋਲੋਂ ਹੁਕਮਨਾਮਾ ਵੀ ਸਾਡੀ ਮਰਜ਼ੀ ਦਾ ਲਵੇ, ਉਹਨੂੰ ਪਤਾ ਵਾ ਵੀ ਇਹਨਾਂ ਨੂੰ ਪਹਿਲਾਂ ਹੀ ਕੱਢ ਕੇ ਰੱਖਣਾ ਪੈਣਾ, ਇਹਨਾਂ ਲੋਕਾਂ ਨੇ ਟਿਕਣਾ ਨਹੀਂ, ਇਹਨਾਂ ਲੋਕਾਂ ਨੂੰ ਬਾਣੀ ਦੀ ਸੋਝੀ ਘੱਟ ਆ, ਇਹਨਾਂ ਲੋਕਾਂ ਨੇ ਚੱਕਵੇਂ ਚੁੱਲ੍ਹੇ ਬਣ ਲੈ ਲੈ ਆਹ ਕਿਹੜਾ ਨਵਾਂ ਹੀ ਹੁਕਮਨਾਮਾ ਸੁਣਾਤਾ, ਸਾਡਾ ਫਿੱਟ ਬਹਿੰਦਾ ਨਹੀਂ ਸੁਣਾਇਆ ਰਾਮਦਾਸ ਸਰੋਵਰ ਨਾਤੇ ਵੀ ਜਿਹੜਾ ਸਾਨੂੰ ਫਿੱਟ ਬਵੇ। ਅਸੀਂ ਬਾਣੀ ਇਤਿਹਾਸ kirtan ਆਪਣੀ ਮਰਜ਼ੀ ਨਾਲ ਚਾਹੁੰਦੇ ਆ। ਹੁਣ ਭਾਈ ਮਣੀ ਰਾਮ ਕਹਿੰਦਾ ਮਹਾਰਾਜ ਅਸੀਂ ਕੌਣ ਹੁੰਨੇ ਤੈਨੂੰ ਮੱਤਾਂ ਦੇਣ ਵਾਲੇ, ਜੇ ਮਦਦ ਨਹੀਂ ਕਰਨੀ ਤੇ ਇੱਕ ਹੁਕਮ ਕਰੋ, ਪੰਡਤ ਨੂੰ ਧੱਕੇ ਮਾਰ ਕੇ ਕੱਢ ਦਿੰਨੇ ਆ, ਤੇ ਜੇ ਮਦਦ ਕਰਨੀ ਆ ਤੇ ਇੱਕ ਵਾਰੀ ਆਵਾਜ਼ ਦਿਓ, ਤੇਗਾਂ ਦੀਆਂ ਧਾਰਾਂ ਤੇ ਨਾ ਨੱਚ ਜੀਏ, ਤੇ ਫੇਰ ਆਖਿਓ। ਮਹਾਰਾਜ ਕਹਿੰਦੇ ਬਹੁ ਹੁਣ ਸਾਰੇ ਜਾਣੇ, ਅੰਤਮ ਫੈਸਲਾ ਅਸੀਂ ਦਵਾਂਗੇ। ਲੱਗਾ ਸੀ ਸੱਚੇ ਪਾਤਸ਼ਾਹ ਦਾ ਦਰਬਾਰ, ਪੰਡਤ ਦਾ ਦਿਲ ਬੜੇ ਜ਼ੋਰ ਨਾਲ ਧੜਕਿਆ ਵੀ ਹਾਂ ਹੁੰਦੀ ਆ ਕਿ ਨਾ ਹੁੰਦੀ ਆ। ਲੱਗੇ ਦਰਬਾਰ 'ਚ ਸੱਚੇ ਪਾਤਸ਼ਾਹ ਫੈਸਲਾ ਦੇਣ ਲੱਗੇ ਆ ਕਿ ਰਾਜੇ ਭੀਮ ਚੰਦ ਦੀ ਮਦਦ ਕਰਨੀ ਆ ਜਾਂ ਨਹੀਂ ਕਰਨੀ।
ਹੋ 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 ਕਿਹਾ ਸ਼੍ਰੀ ਦਸ਼ਮੇਸ਼ ਜੀ ਨੇ ਗੱਜ ਕੇ, ਕਿਹਾ ਸ਼੍ਰੀ ਦਸ਼ਮੇਸ਼ ਜੀ ਨੇ ਗੱਜ ਕੇ, ਹੋ ਜੋ ਝਟਪਟ ਖਾਲਸਾ ਤਿਆਰ, ਹੋ ਜੋ ਝਟਪਟ ਖਾਲਸਾ ਤਿਆਰ।
ਹੋਏ ਅਸਾਂ ਸ਼ਰਨ ਪੜੇ ਜੀ, ਹੋਏ ਅਸਾਂ ਸ਼ਰਨ ਪਰੇ ਦੀ ਲਾਜ ਰੱਖਣੀ, ਅਸਾਂ ਸ਼ਰਨ ਪਰੇ ਦੀ ਲਾਜ ਰੱਖਣੀ। ਅਸਾਂ ਸ਼ਰਨ ਪਰੇ ਦੀ ਲਾਜ ਰੱਖਣੀ, ਅਸਾਂ ਸ਼ਰਨ ਪਰੇ ਦੀ ਲਾਜ ਰੱਖਣੀ।
ਭੁੱਲ ਦਿਓ ਭੀਮ ਚੰਦ ਦੀ ਵਸਾਰ, ਭੁੱਲ ਦਿਓ ਭੀਮ ਚੰਦ ਦੀ ਵਸਾਰ।
ਕਰੋ ਯਾਦ ਕੁਰਬਾਨੀ ਨੌਵੇਂ ਗੁਰਾਂ ਦੀ, ਕਰੋ ਯਾਦ ਕੁਰਬਾਨੀ ਨੌਵੇਂ ਗੁਰਾਂ ਦੀ।
ਦਿੱਤਾ ਸੀਸ ਉਪਕਾਰ ਹਤਵਾਰ, ਦਿੱਤਾ ਸੀਸ ਉਪਕਾਰ ਹਤਵਾਰ।
ਓਏ ਅਸਾਂ ਰੀਤ ਗੁਰ ਸਿੱਖੀ ਦੀ ਨਿਭਾਵਣੀ, ਓਏ ਅਸਾਂ ਰੀਤ ਗੁਰ ਸਿੱਖੀ ਦੀ ਨਿਭਾਵਣੀ। ਭੁੱਲ ਦਿਓ ਭੀਮ ਚੰਦ ਦੀ ਵਿਸਾਰ। ਅਸਾਂ ਰੀਤ ਗੁਰਸਿੱਖੀ ਦੀ ਨਿਭਾਵਣੀ, ਅਸਾਂ ਰੀਤ ਗੁਰਸਿੱਖੀ ਦੀ ਨਿਭਾਵਣੀ।
ਭਾਗੇ ਪੂਰਨ ਜੋ ਪਹਿਲੇ ਅਵਤਾਰ, ਭਾਗੇ ਪੂਰਨ ਜੋ ਪਹਿਲੇ ਅਵਤਾਰ।
ਇਸ ਘਰੋਂ ਨੀ ਨਿਰਾਸ਼ਾ ਕਦੇ ਮੋੜਨਾ, ਇਸ ਘਰੋਂ ਨੀ ਨਿਰਾਸ਼ਾ ਕਦੇ ਮੋੜਨਾ।
ਦੁਖੀ ਆ ਗਿਆ ਜੋ ਚੱਲ ਕੇ ਦਵਾਰ, ਦੁਖੀ ਆ ਗਿਆ ਜੋ ਚੱਲ ਕੇ ਦਵਾਰ।
ਭੀਮ ਚੰਦ ਦੀ ਮਦਦ ਦੇ ਵਾਸਤੇ, ਭੀਮ ਚੰਦ ਦੀ ਮਦਦ ਦੇ ਵਾਸਤੇ।
ਲਾ ਸੂਰਿਆ ਸੰਭਾਲ ਹਥਿਆਰ, ਲਾ ਸੂਰਿਆ ਸੰਭਾਲ ਹਥਿਆਰ।
ਹੋ ਤੇਗਾ ਨਾਲ, ਹੋ ਤੇਗਾ ਨਾਲ, ਤੇਗਾ ਨਾਲ ਮੂੰਹ ਮੋੜ ਦਿਓ ਯੋਧਿਓ, ਹੋ ਤੇਗਾ ਨਾਲ ਮੂੰਹ ਮੋੜ ਦਿਓ ਯੋਧਿਓ।
ਤੇਗਾਂ ਨਾਲ ਮੂੰਹ ਮੋੜ ਦਿਓ ਯੋਧਿਓ, ਤੇਗਾਂ ਨਾਲ ਮੂੰਹ ਮੋੜ ਦਿਓ ਯੋਧਿਓ।
ਚਾੜੀ ਫੌਜ ਜੋ ਮੁਗਲ ਸਰਕਾਰ, ਚਾੜੀ ਫੌਜ ਜੋ ਮੁਗਲ ਸਰਕਾਰ।
ਸਾਡੇ ਸਾਹਮਣੇ ਨਿਸ਼ਾਨਾ, ਸਾਡੇ ਸਾਹਮਣੇ ਨਿਸ਼ਾਨਾ ਇੱਕੋ ਸੀ ਦਲਾ। ਉਹ ਸਾਡੇ ਸਾਹਮਣੇ ਨਿਸ਼ਾਨਾ ਇੱਕੋ ਸੀ ਦਲਾ। ਸਾਡੇ ਸਾਹਮਣੇ ਨਿਸ਼ਾਨਾ ਇੱਕੋ ਸੀਤਲਾ, ਸਾਡੇ ਸਾਹਮਣੇ ਨਿਸ਼ਾਨਾ ਇੱਕੋ ਸੀਤਲਾ।
ਹੋਵੇ ਕਿਵੇਂ ਇਸ ਦੇਸ਼ ਦਾ ਉਧਾਰ, ਹੋਵੇ ਕਿਵੇਂ ਇਸ ਦੇਸ਼ ਦਾ ਉਧਾਰ, ਹੋਵੇ ਕਿਵੇਂ ਇਸ ਦੇਸ਼ ਦਾ ਉਧਾਰ। ਹੋ।